ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੋ ਬੱਚਿਆਂ ਨੂੰ ਵੇਖ ਰਹੇ ਹੋ। ਦੋਸਤੋ, ਤੁਹਾਨੂੰ ਦੱਸ ਦਈਏ, ਇਹ ਬੱਚੇ ਪੰਜਾਬ ਦੇ ਨਹੀਂ, ਬਾਹਰਲੀ ਕੰਟਰੀ ਦੇ ਨੇ ਤੇ ਇਹ ਬੱਚੇ ਗੁਰੂ ਮਹਾਰਾਜ ਦੀ ਸਵਾਰੀ ਬਣਾ ਕੇ ਗ੍ਰੰਥੀ ਸਿੰਘ ਵਾਂਗ ਆਪਣੀ ਪਿਆਰੀ ਜਿਹੀ ਆਵਾਜ਼ ਦੇ ਵਿੱਚ ਏਕ ਓੰਕਾਰ ਸਤਿਨਾਮ ਦਾ ਜਾਪ ਕਰ ਰਹੇ ਨੇ। ਦੋਸਤੋ, ਇਹਨਾਂ ਪਿਆਰੇ ਬੱਚਿਆਂ ਨੇ ਆਪਣੀ ਖੇਡ ਖੇਡ ਦੇ ਵਿੱਚ ਸਭ ਦਾ ਹੀ ਦਿਲ ਜਿੱਤ ਲਿਆ। ਦੋਸਤੋ, ਇਹ ਸਭ ਇਹਨਾਂ ਦੇ ਮਾਂ-ਬਾਪ ਦੀ ਚੰਗੀ ਸਮਝ ਤੇ ਚੰਗੇ ਸੰਸਕਾਰਾਂ ਦਾ ਨਤੀਜਾ ਹੈ।
ਸੋਚੈ ਸੋਚੈ ਨ ਹੋਵਈ। ਸੋਚੈ ਸੋਚੈ ਹੋਵਈ। ਏਕ ਓੰਕਾਰ, ਏਕ ਓੰਕਾਰ ਸਤਿਨਾਮ।
ਦੋਸਤੋ, ਇਸ ਪਿਆਰੀ ਜਿਹੀ ਵੀਡੀਓ ਨੂੰ ਵੇਖ ਕੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਨੇ। ਇੱਕ ਵੀਰ ਲਿਖਦਾ ਹੈ ਕਿ ਅਸੀਂ ਵੀ ਇੱਦਾਂ ਹੀ ਖੇਡਦੇ ਸੀ ਨਿੱਕੇ ਹੁੰਦੇ। ਇੱਕ ਵੀਰ ਲਿਖਦਾ ਹੈ ਕਿ ਉਲਟੀ ਗੰਗਾ ਵਹਿ ਰਹੀ ਹੈ, ਇੰਗਲੈਂਡ, ਕੈਨੇਡਾ, ਅਮਰੀਕਾ ਵਾਹਿਗੁਰੂ ਵਾਹਿਗੁਰੂ ਹੋ ਰਹੀ ਹੈ ਤੇ ਪੰਜਾਬ ਜਿਸੂ ਜਿਸੂ ਕਰੀ ਜਾਂਦਾ ਹੈ। ਤੇ ਇੱਕ ਵੀਰ ਕਹਿੰਦਾ ਹੈ ਕਿ ਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਰੱਖਣਾ ਇਹਨਾਂ ਬੱਚਿਆਂ ਤੇ। ਸੋ ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਵੀ ਜਰੂਰ ਕਰਿਓ। ਸੋ ਮਿਲਦੇ ਹਾਂ ਅਜਿਹੀ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ।